ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ Daily News. ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਵੋ, ਤਾਂ ਹੀ YouTube ਸਾਡੀ ਵੀਡੀਓ ਨੂੰ ਅੱਗੇ ਲੋਕਾਂ ਨੂੰ ਦਿਖਾਉਂਦਾ ਹੈ। ਖਬਰਾਂ 'ਚ ਅੱਗੇ ਵਧਣ ਤੋਂ ਪਹਿਲਾਂ ਅੱਜ ਦਾ ਸਵਾਲ, ਟੀਵੀ ਸਕਰੀਨ ਤੇ ਅਸੀਂ ਤੁਹਾਨੂੰ ਚਾਰ ਤਸਵੀਰਾਂ ਦਿਖਾ ਰਹੇ ਹਾਂ, ਚਰਨਜੀਤ ਸਿੰਘ ਚੰਨੀ, ਭਗਵੰਤ ਮਾਨ, ਸੁਖਬੀਰ ਬਾਦਲ ਤੇ ਅੰਮ੍ਰਿਤਪਾਲ ਸਿੰਘ ਦੀ। ਇਹਨਾਂ ਚਾਰਾਂ ਦੇ ਵਿੱਚੋਂ ਤੁਹਾਨੂੰ ਕੀ ਲੱਗਦਾ ਹੈ, ਕਿਹੜਾ ਲੀਡਰ ਪੰਜਾਬ ਦਾ ਮੁੱਖ ਮੰਤਰੀ ਬਣਨ ਦੇ ਲਈ ਸਭ ਤੋਂ ਵੱਧ ਕਾਬਿਲ ਹੈ? ਤੁਸੀਂ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦਿਓ, ਸਾਨੂੰ ਤੁਹਾਡੇ ਕਮੈਂਟਾਂ ਦਾ ਇੰਤਜ਼ਾਰ ਰਹੇਗਾ। ਜਿਹੜਾ ਵੀ ਲੀਡਰ ਤੁਹਾਨੂੰ ਵਧੀਆ ਲੱਗਦਾ ਹੈ, ਤੁਸੀਂ ਉਸ ਦਾ ਨਾਮ ਲਿਖ ਸਕਦੇ ਹੋ ਤੇ ਆਪਣਾ ਇਲਾਕਾ ਜ਼ਰੂਰ ਲਿਖਿਓ ਕਿ ਤੁਸੀਂ ਕਿਹੜੇ ਇਲਾਕੇ ਤੋਂ ਕਮੈਂਟ ਕਰ ਰਹੇ ਹੋ। ਰੁਖ ਕਰ ਲੈਂਦੇ ਹਾਂ ਪਹਿਲੀ ਵੱਡੀ ਖਬਰ ਵੱਲ ਨੂੰ, ਜੋ ਕਿ ਸੀਐਮ ਭਗਵੰਤ ਮਾਨ ਦੇ ਨਾਲ ਜੁੜੀ ਹੈ। ਸੀਐਮ ਭਗਵੰਤ ਮਾਨ ਨੇ ਅੱਜ ਇੱਕ ਵਾਰ ਫਿਰ ਤੋਂ ਪ੍ਰਕਾਸ਼ ਸਿੰਘ ਬਾਦਲ ਤੇ ਨਿਸ਼ਾਨਾ ਲਾਇਆ ਤੇ ਨਾਲ ਦੀ ਨਾਲ ਰਾਜਾ ਵੜਿੰਗ ਦੀ ਵੀ ਰੱਜ ਕੇ ਰੇਲ ਬਣਾਈ ਹੈ। ਕੀ ਕੋਈ ਜਾਣਕਾਰੀ ਹੈ? ਆਓ ਤੁਹਾਨੂੰ ਸੀਐਮ ਭਗਵੰਤ ਮਾਨ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਨਹੀਂ ਤਾਂ ਕੀ ਹੈ, ਨਹੀਂ ਤਾਂ ਪਹਿਲਾਂ ਵਾਲੀਆਂ ਸਕੀਮਾਂ ਦੇਖ ਲਓ। ਬਾਦਲ ਸਾਹਿਬ ਦੀ ਸਕੀਮ ਸੀ, ਵੱਡੇ ਬਾਦਲ ਸਾਹਿਬ ਦੀ, ਬਹੁਤ ਦੂਰ ਅੰਦੇਸ਼ੀ ਸੋਚ ਸੀ ਉਹਨਾਂ ਦੀ। ਉਹ ਕਹਿੰਦੇ ਵੀ ਨੌਵੀਂ ਤੱਕ ਕੋਈ ਫੇਲ ਹੀ ਨਹੀਂ ਕਰਨਾ। ਬੱਚੇ ਦਾ ਪਤਾ ਹੀ ਨਹੀਂ ਲੱਗਦਾ ਸੀ ਬੱਚਾ ਕਿਹੜੀ ਕਿਹੜੇ ਸਬਜੈਕਟ ਚੋਂ ਕਮਜ਼ੋਰ ਹੈ, ਕਿਹੜੇ ਸਬਜੈਕਟ ਚੋਂ ਹੁਸ਼ਿਆਰ ਹੈ। ਜਿਹੜੇ ਚੋਂ ਕਮਜ਼ੋਰ ਹੈ ਉਹ ਤੇ ਥੋੜ੍ਹਾ ਜਿਹਾ ਵੱਧ ਟਾਈਮ ਲਾ ਦਾਂਗੇ। ਨਾ ਜੀ, ਨੌਵੀਂ ਤੱਕ ਕੋਈ ਫੇਲ ਨਹੀਂ ਕਰਨਾ। ਦਸਵੀਂ 'ਚ ਅੱਧੇ ਫੇਲ ਹੋ ਜਾਂਦੇ ਸੀ, ਅੱਧਿਆਂ ਦੇ ਫੇਲ ਵਰਗੇ ਨੰਬਰ ਆ ਜਾਂਦੇ ਸੀ, ਚੌਂਤੀ ਪਰਸੈਂਟ, ਪੈਂਤੀ, ਚਾਲੀ, ਹੈ ਨਾ। ਉਹਨਾਂ ਨੂੰ ਪੁੱਛਦਾ ਕੌਣ ਦਸਵੀਂ? ਬਸ ਉਹ ਕਹਿੰਦੇ ਸਾਰੇ ਹੁਣ ਨਾ ਆਟਾ ਦਾਲ ਸਕੀਮ 'ਚ ਲੈ ਲਓ ਬਸ ਇਹਨਾਂ ਨੂੰ। ਇਹ ਸੋਚ ਸੀ ਉਹਨਾਂ ਦੀ ਜੀ। ਕੋਈ ਦੱਸ ਦਿਓ ਮੈਨੂੰ, ਕੋਈ ਪੜ੍ਹ ਕੇ ਉਹਨਾਂ ਦੇ ਉਹਨਾਂ ਦੇ ਰਾਜ 'ਚ ਪੜ੍ਹ ਕੇ ਲੱਗਿਆ ਹੋਵੇ ਕੁਛ। ਹੁਣ ਹੁਣ ਕੀ ਹੈ? ਹੁਣ ਤੁਸੀਂ ਸਰਕਾਰੀ ਸਕੂਲ ਦਾ ਐਮੀਨੈਂਸ ਸਕੂਲ ਇੱਥੇ, ਤੁਸੀਂ ਐਮੀਨੈਂਸ ਜਾ ਕੇ ਦੇਖਿਓ ਕਦੇ, ਤੇ ਉਹਨਾਂ ਦੇ ਬੱਚਿਆਂ ਨੂੰ ਪੁੱਛਿਓ ਕਿਹੜੇ ਕਿਹੜੇ, ਹੱਥ ਖੜੇ ਕਰਾ ਲਿਓ ਕਲਾਸ ਜਾ ਕੇ ਵੀ ਕਿਹੜੇ ਕਿਹੜੇ ਪ੍ਰਾਈਵੇਟ ਚੋਂ ਆਏ ਨੇ। ਤੁਹਾਨੂੰ ਅੱਧੀ ਤੋਂ ਕਲਾਸ ਵੱਧ ਪ੍ਰਾਈਵੇਟ ਚੋਂ ਆਏ ਹੋਏ ਬੱਚੇ ਹੱਥ ਖੜੇ ਕਰ ਦੇਣਗੇ ਅਸੀਂ ਪ੍ਰਾਈਵੇਟ ਚੋਂ ਆਏ। ਤੇ ਉਹਨੂੰ ਪੁੱਛ ਲਿਓ ਮਾਹੌਲ ਕਿਵੇਂ ਹੈ। ਮੈਥੋਂ ਬਿਨਾਂ ਚਲੇ ਜਾਓ, ਕਈ ਵਾਰੀ ਸਾਡੇ ਹੁੰਦੇ ਕਹਿ ਦਿੰਦੇ ਆ, ਤਾਰੀਫ ਕਰ ਦਿੰਦੇ ਆ, ਤੁਸੀਂ ਆਪ ਜਾ ਕੇ ਪੁੱਛ ਲਿਓ। ਸੋ ਜੇ ਕੰਮ ਕਰਨਾ ਸੱਚੇ ਦਿਲ ਨਾਲ ਕਰੋ, ਜੇ ਕੰਮ ਕਰਨਾ ਸੱਚੀ ਨੀਅਤ ਨਾਲ, ਨਹੀਂ ਤਾਂ ਸਰਕਾਰਾਂ ਤਾਂ ਫਿਰ ਪਹਿਲਾਂ ਵੀ ਚੱਲੀ ਜਾਂਦੀਆਂ ਸੀ, ਫਿਰ ਫਿਰ ਅਸੀਂ ਵੀ ਆ। ਹੁਣ ਜਿਵੇਂ ਹੁਣ ਇਹਨਾਂ ਦੀ ਸੋਚ ਹੈ, ਉਹ ਤਾਂ ਹੁਣ ਤੁਹਾਡੇ ਸਾਹਮਣੇ ਆ ਗਈ, ਲੜ ਪੈਂਦੇ ਨੇ, ਮੈਂ ਬਣੂੰਗਾ, ਉਹ ਬਣੂਗਾ, ਆਹ ਕਿਉਂ ਬਣੂਗਾ, ਹੈ ਨਾ, ਐ ਨਹੀਂ ਬਣੂਗਾ। ਉਹ ਮਤਲਬ ਇਹਨਾਂ ਨੇ ਸਿਰਫ ਮੁੱਖ ਮੰਤਰੀ ਬਣਨਾ। ਯਾਰ ਮੁੱਖ ਮੰਤਰੀ ਮੁੱਖ ਮੰਤਰੀ ਤਾਂ ਮੁੱਖ ਸੇਵਾਦਾਰ ਹੁੰਦਾ, ਉਹ ਤਾਂ ਜ਼ਿੰਮੇਵਾਰੀ ਬਹੁਤ ਹੁੰਦੀ ਹੈ। ਇੰਨੇ ਕਾਹਲੇ ਨੇ ਇਹ ਸੇਵਾ ਕਰਨ ਵਾਸਤੇ, ਮਤਲਬ ਮੈਨੂੰ ਸੇਵਾ ਦਿਓ, ਮੈਨੂੰ ਸੇਵਾ ਦਿਓ। ਸੇਵਾ ਹੈ ਹੀ ਨਹੀਂ। ਸੇਵਾ ਦੇ ਉੱਤੋਂ ਸੱਸੇ ਨਾ ਹੁੰਦਾ ਨਾ ਸੇਵਾ, ਥੋੜ੍ਹਾ ਜਿਹਾ ਜੇ ਉੱਤੋਂ ਡੰਡੀ ਜਿਹੀ ਕੱਟਦੀ, ਮੇਵਾ ਹੈ ਅਸਲ 'ਚ।
ਮੇਵਾ ਭਾਲਦੇ ਨੇ ਇਹ, ਮੈਂ ਮੁੱਖ ਮੰਤਰੀ ਬਣ ਜਾਊਗਾ, ਮੈਂ ਆਹ ਕਰ ਦੂੰਗਾ, ਮੈਂ ਉਹ ਕਰ ਦੂੰਗਾ। ਮੁੱਖ ਮੰਤਰੀ ਬਣ ਕੇ ਕੋਈ ਕੋਈ ਮੈਂ ਤੁਹਾਨੂੰ ਦੱਸ ਦਿੰਦਾ।
ਰੁਖ ਕਰ ਰਹੇ ਨੇ ਅਗਲੀ ਵੱਡੀ ਖਬਰ ਵੱਲ ਨੂੰ, ਜੋ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਜੁੜੀ ਹੈ। ਭਾਰਤ ਦੇ ਵਿੱਚ ਸਿੱਖਾਂ ਦੇ ਨਾਲ ਕਿਵੇਂ ਧੱਕਾ ਹੁੰਦਾ ਹੈ, ਇਸ ਦਾ ਜ਼ਿਕਰ ਅੱਜ ਗਿਆਨੀ ਹਰਪ੍ਰੀਤ ਸਿੰਘ ਨੇ ਕੀਤਾ। ਜਾਣਕਾਰੀ ਧਿਆਨ ਨਾਲ ਸੁਣਨ ਵਾਲੀ ਹੈ, ਇੱਕ ਦੋ ਮਿੰਟ ਦੀ ਵੀਡੀਓ ਹੈ, ਧਿਆਨ ਨਾਲ ਦੇਖਿਓ।
ਹਿੰਦੁਸਤਾਨ ਦੇ ਵਿੱਚ ਦੋ ਕਾਨੂੰਨ ਲੱਗਦਾ ਜਿਹੜੇ ਆ ਉਹ ਚੱਲਦੇ ਆ। ਮਿਨੋਰਟੀ ਵਾਸਤੇ ਵੱਖਰਾ ਕਾਨੂੰਨ ਹੈ ਔਰ ਮੈਜੋਰਟੀ ਵਾਸਤੇ ਵੱਖਰਾ। ਔਰ ਉਹਦੀ ਉਦਾਹਰਨ ਜਿਹੜੀ ਹੈ ਅੱਜ ਇੱਕ ਪ੍ਰਤੱਖ ਰੂਪ ਦੇ ਵਿੱਚ ਸਾਹਮਣੇ ਜਿਹੜੀ ਹੈ ਉਹ ਦੇਖਣ ਨੂੰ ਮਿਲੀ ਹੈ। ਦਿੱਲੀ, ਬੋਕਾਰੋ, ਕਾਨਪੁਰ, ਇਹਨਾਂ ਵੱਡੇ ਸ਼ਹਿਰਾਂ ਦੇ ਵਿੱਚ ਹਜ਼ਾਰਾਂ ਸਿੱਖ ਉੱਨੀ ਸੌ ਚੁਰਾਸੀ ਦੇ ਵਿੱਚ ਗਲਾਂ ਦੇ ਵਿੱਚ ਟਾਇਰ ਪਾ ਕੇ ਸਾੜ ਦਿੱਤੇ ਗਏ, ਇਸਤਰੀਆਂ ਨਾਲ ਬੇਪਤੀ ਕੀਤੀ ਗਈ, ਰੇਪ ਕੀਤੇ ਗਏ। ਔਰ ਇਹਨਾਂ ਨਰਸੰਹਾਰ ਉੱਨੀ ਸੌ ਚੁਰਾਸੀ ਦੇ ਵਿੱਚ ਭਾਰਤ ਦੇ ਸ਼ਹਿਰਾਂ ਦੇ ਵਿੱਚ ਮੱਚਿਆ ਕਿ ਰੌਂਗਟੇ ਖੜੇ ਹੋ ਗਏ। ਪਹਿਲੀ ਗੱਲ ਤਾਂ ਬਹੁਤ ਲੰਬਾ ਸਮਾਂ ਜਿਹੜੇ ਹੈ ਇਹਨਾਂ ਦੰਗਿਆਂ ਦੇ ਦੋਸ਼ੀ ਜਿਹੜੇ ਸੀ, ਨਸਲਕੁਸ਼ੀ ਦੇ ਦੋਸ਼ੀ ਜਿਹੜੇ ਸੀ, ਦੰਗੇ ਨਹੀਂ ਅਸੀਂ ਕਵਾਂਗੇ, ਨਸਲਕੁਸ਼ੀ ਕਵਾਂਗੇ, ਨਸਲਕੁਸ਼ੀ ਦੇ ਜਿਹੜੇ ਦੋਸ਼ੀ ਸੀ ਉਹ ਸਾਹਮਣੇ ਨਹੀਂ ਲਿਆਂਦੇ ਗਏ। ਕਮਿਸ਼ਨ ਬਣੇ ਕਿ ਦੋਸ਼ੀ ਸਾਹਮਣੇ ਆਏ, ਕੋਰਟਾਂ ਦੇ ਵਿੱਚ ਕੇਸ ਚੱਲੇ ਤੇ ਬੜੀ ਆਸਾਨੀ ਦੇ ਨਾਲ ਹੀ ਇਹ ਦੋਸ਼ੀ ਜਿਹੜੇ ਆ ਉਹ ਰਿਹਾ ਹੋ ਗਏ। ਇੱਕ ਪਾਸੇ ਚੁਰਾਸੀ ਦੇ ਨਸਲਕੁਸ਼ੀ ਦੌਰਾਨ ਹਜ਼ਾਰਾਂ ਸਿੱਖਾਂ ਦੇ ਕਤਲ ਕਰਨ ਦੇ ਜਿਹੜੇ ਦੋਸ਼ੀ ਨੇ ਉਹ ਬਰੀ ਕੀਤੇ ਜਾ ਰਹੇ ਨੇ ਤੇ ਦੂਜੇ ਪਾਸੇ ਜਿਹੜੇ ਸਿੱਖ ਬੰਦੀ ਪੈਂਤੀ ਪੈਂਤੀ ਸਾਲ ਜੇਲ੍ਹਾਂ 'ਚ ਬੰਦ ਨੇ ਉਹਨਾਂ ਨੂੰ ਪੈਰੋਲ ਤੱਕ ਵੀ ਨਹੀਂ ਦਿੱਤੀ ਜਾ ਰਹੀ ਹੈ। ਕੁਝ ਐਸੇ ਬੰਦੀ ਨੇ ਜਿਨ੍ਹਾਂ ਨੂੰ ਪੈਰੋਲ ਤੱਕ ਵੀ ਜਿਹੜੀ ਆ ਉਹ ਦਿੱਤੀ ਨਹੀਂ ਜਾ ਰਹੀ ਹੈ। ਐਨ ਐਸ ਏ ਲਾ ਕੇ ਜਿਹੜਾ ਉਹਨਾਂ ਨੂੰ ਜਿਹੜਾ ਹੈ ਬੰਦ ਕੀਤਾ ਹੋਇਆ ਹੈ। ਕਿਹਨਾਂ ਤੇ ਮੁਕੱਦਮੇ ਜਿਹੜੇ ਆ ਉਹ ਲੰਬੇ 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 ਸਮੇਂ ਤੱਕ ਜਿਹੜੇ ਆ ਉਹ ਚੱਲਦੇ ਆ ਰਹੇ ਆ, ਲੇਕਿਨ ਇਨਸਾਫ ਜਿਹੜਾ ਹੈ ਉਹ ਨਹੀਂ ਮਿਲਿਆ। ਇਸ ਲਈ ਅਸੀਂ ਕਹਿ ਸਕਦੇ ਹਾਂ ਕਿ ਦੋ ਕਾਨੂੰਨ ਜਿਹੜੇ ਨੇ ਇਸ ਹਿੰਦੁਸਤਾਨ ਦੀ ਧਰਤੀ ਦੇ ਉੱਤੇ ਚੱਲ ਰਹੇ ਆ, ਮਿਨੋਰਟੀ ਵਾਸਤੇ ਵੱਖਰਾ, ਮੈਜੋਰਟੀ ਵਾਸਤੇ ਵੱਖਰਾ। ਬੜਾ ਖੇਦ ਹੋਇਆ ਕਿ ਹਜ਼ਾਰਾਂ ਸਿੱਖ ਜਿਹੜੇ ਨੇ ਉਹ ਕਤਲ ਕਰ ਦਿੱਤੇ ਗਏ, ਨਸਲਕੁਸ਼ੀ ਕੀਤੀ ਗਈ ਸਿੱਖਾਂ ਦੀ, ਔਰ ਬੜੀ ਆਸਾਨੀ ਦੇ ਨਾਲ ਕੋਰਟ ਨੇ ਜਿਹੜਾ ਉਹਨਾਂ ਦੋਸ਼ੀਆਂ ਨੂੰ ਰਿਹਾ ਕਰ ਦਿੱਤਾ। ਇਹ ਸਿੱਖਾਂ ਦੇ ਉੱਤੇ ਮੈਂ ਸਮਝਦਾ ਅੱਜ ਜ਼ਖਮਾਂ ਦੇ ਉੱਤੇ ਇੱਕ ਕਿਸਮ ਦਾ ਲੂਣ ਭੁੱਕਿਆ ਗਿਆ। ਬਹੁਤ ਮੰਦਭਾਗਾ ਫੈਸਲਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਸੁਣਿਆ ਤੁਸੀਂ, ਗਿਆਨੀ ਹਰਪ੍ਰੀਤ ਸਿੰਘ ਦਾ ਸਿੱਧੇ ਤੌਰ ਤੇ ਕਹਿਣਾ ਹੈ ਕਿ ਇੱਕ ਪਾਸੇ ਸਿੱਖਾਂ ਦੀ ਨਸਲਕੁਸ਼ੀ ਕਰਨ ਵਾਲੇ ਲੋਕਾਂ ਨੂੰ ਬਰੀ ਕਰ ਦਿੱਤਾ ਜਾਂਦਾ ਹੈ ਤੇ ਦੂਜੇ ਪਾਸੇ ਪੈਂਤੀ ਚਾਲੀ ਸਾਲਾਂ ਤੋਂ ਜੇਲ੍ਹਾਂ ਵਿੱਚ ਬੰਦੀ ਸਿੰਘ ਬੰਦ ਨੇ। ਤਾਂ ਅੱਜ ਅਦਾਲਤਾਂ ਦੇ ਉੱਤੇ ਵੱਡਾ ਸਵਾਲ ਖੜਾ ਕੀਤਾ ਗਿਆਨੀ ਹਰਪ੍ਰੀਤ ਸਿੰਘ ਨੇ। ਤੁਹਾਨੂੰ ਕੀ ਲੱਗਦਾ ਹੈ ਕਿ ਸਿੱਖਾਂ ਦੇ ਨਾਲ ਦੇਸ਼ ਦੀਆਂ ਅਦਾਲਤਾਂ ਦੇ ਵਿੱਚ ਧੱਕਾ ਹੁੰਦਾ ਹੈ ਜਾਂ ਨਹੀਂ ਹੁੰਦਾ? ਤੁਸੀਂ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦਿਓ। ਰੁਖ ਕਰ ਰਹੇ ਨੇ ਅਗਲੀ ਵੱਡੀ ਖਬਰ ਵੱਲ ਨੂੰ। ਖਬਰ ਪੰਜਾਬੀ ਸਿੰਗਰ ਪ੍ਰੇਮ ਢਿੱਲੋਂ ਦੇ ਨਾਲ ਜੁੜੀ ਹੈ। ਪ੍ਰੇਮ ਢਿੱਲੋਂ ਵਿਵਾਦਾਂ ਦੇ ਵਿੱਚ ਘਿਰ ਗਿਆ। ਦਰਅਸਲ ਕੱਲ ਪ੍ਰੇਮ ਢਿੱਲੋਂ ਨੇ ਇੱਕ ਵੀਡੀਓ ਪਾਈ ਸੀਗੀ, ਜਿਸ ਦੇ ਵਿੱਚ ਇੱਕ ਡੱਬੀ ਦੇ ਵਿੱਚ ਕੁਝ ਕਾਲਾ ਕਾਲਾ ਦਿਖ ਰਿਹਾ ਸੀ ਤੇ ਉਸ ਤੋਂ ਬਾਅਦ ਚੋਂ ਕੁਝ ਲੋਕਾਂ ਨੇ ਲਗਾਤਾਰ ਮਾਲ, ਅਫੀਮ ਐਦਾਂ ਦੇ ਕਮੈਂਟ ਲਿਖਣੇ ਸ਼ੁਰੂ ਕਰ ਦਿੱਤੇ ਤੇ ਉਸ ਤੋਂ ਬਾਅਦ ਚੋਂ ਇੱਕ ਵਕੀਲ ਵੱਲੋਂ ਸ਼ਿਕਾਇਤ ਦਿੱਤੀ ਗਈ ਹੈ ਪ੍ਰੇਮ ਢਿੱਲੋਂ ਦੇ ਖਿਲਾਫ।
ਕਿ ਇਹ ਨਸ਼ੇ ਨੂੰ ਪ੍ਰਮੋਟ ਕਰਦੇ ਆ ਤੇ ਇਹਨਾਂ ਦੇ ਖਿਲਾਫ ਜਿਹੜਾ ਹੈਗਾ ਜਾਂਚ ਕਰਕੇ ਪ੍ਰੋਪਰ ਮੁਕੱਦਮਾ ਦਰਜ ਕੀਤਾ ਜਾਵੇ। ਤੁਹਾਨੂੰ ਕੀ ਲੱਗਦਾ ਹੈ ਕਿ ਪੰਜਾਬ ਦੇ ਸਿੰਗਰ ਜਿਹੜੇ ਹੈਗੇ ਆ, ਉਹ ਨਸ਼ੇ ਨੂੰ ਪ੍ਰਮੋਟ ਕਰਦੇ ਆ ਜਾਂ ਨਹੀਂ ਕਰਦੇ? ਤੁਸੀਂ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦਿਓ, ਕਿਉਂਕਿ ਅਕਸਰ ਇਹ ਵੀਡੀਓ ਜਿਹੜੀਆਂ ਹੈਗੀਆਂ ਡੱਬੀਆਂ ਦਿਖਾ ਕੇ ਜਾਂ ਐਦਾਂ ਦੇ ਇਸ਼ਾਰੇ ਕਰਕੇ ਅਕਸਰ ਐਦਾਂ ਦੇ ਵੀਡੀਓ ਜਿਹੜੀਆਂ ਹੈਗੀਆਂ ਨੈੱਟ ਦੇ ਉੱਤੇ ਵਾਇਰਲ ਹੁੰਦੀਆਂ ਨੇ। ਤੁਹਾਨੂੰ ਕੀ ਲੱਗਦਾ ਹੈ ਕਿ ਇਹ ਸਿੰਗਰ ਨਸ਼ਾ ਪ੍ਰਮੋਟ ਕਰ ਰਿਹਾ ਹੈ ਜਾਂ ਨਹੀਂ ਕਰ ਰਿਹਾ? ਤੁਸੀਂ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਕਰਿਓ। ਅਗਲੀ ਖਬਰ ਜੋ ਅਸੀਂ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ, ਉਸ ਦੇ ਵਿੱਚ ਜੋ ਮਾਤਾ ਬੋਲ ਰਹੀ ਹੈ, ਉਸ ਨੂੰ ਸੁਣ ਕੇ ਤੁਹਾਡੇ ਵੀ ਹੰਝੂ ਨਹੀਂ ਰੁਕਣਗੇ ਤੇ ਤੁਸੀਂ ਵੀ ਆਪਦੇ ਉੱਤੇ ਕੰਟਰੋਲ ਨਹੀਂ ਕਰ ਪਾਓਗੇ। ਸਾਨੂੰ ਉਮੀਦ ਹੈ ਸਾਰੇ ਵਿਊਅਰਸ ਇਸ ਵੀਡੀਓ ਨੂੰ ਦੱਬ ਕੇ ਲਾਈਕ ਕਰਨਗੇ ਤੇ ਸ਼ੇਅਰ ਕਰਨਗੇ ਤੇ ਅੱਗੇ ਲੋਕਾਂ ਤੱਕ ਪਹੁੰਚਾਉਣਗੇ, ਤਾਂ ਕਿ ਲੋਕਾਂ ਦੇ ਉੱਤੇ ਕੀ ਬੀਤ ਰਹੀ ਹੈ ਸੱਜਣ ਕੁਮਾਰ ਨੂੰ ਬਰੀ ਕਰਨ ਤੋਂ ਬਾਅਦ ਚੋਂ ਇਹ ਸਿੱਖ ਜਗਤ ਦੇ ਵਿੱਚ ਵੀਡੀਓ ਪਹੁੰਚੇ। ਪਹਿਲਾਂ ਵੀਡੀਓ ਦੇਖ ਲਓ ਮਾਤਾ ਜੀ ਦੀ।
ਬਹੁਤ ਹੀ ਗਲਤ ਹੋਇਆ ਹੈ ਸਾਡੇ ਨਾਲ। ਇਹ ਜਿਹੜੀ ਸਰਕਾਰ, ਗੂੰਗੀ ਬਹਿਰੀ ਸਰਕਾਰ, ਇਹਨਾਂ ਨੇ ਫੈਸਲਾ ਸੁਣਾਇਆ ਹੈ ਕੋਰਟ ਨੇ। ਸੀਬੀਆਈ ਕੋਰਟ ਕਹਿੰਦੇ ਕਿ ਫੈਸਲਾ ਵਧੀਆ ਦਿੰਦੀ ਹੈ। ਸੀਬੀਆਈ ਕੋਰਟ ਨੇ ਜਿਹੜਾ ਫੈਸਲਾ ਸੁਣਾਇਆ, ਬਹੁਤ ਹੀ ਗਲਤ ਸੁਣਾਇਆ ਹੈ। ਇਹ ਦੋਸ਼ੀ ਹੈਗੇ, ਖੂਨੀ ਹੈਗੇ। ਇਹਨਾਂ ਨੇ ਹਜ਼ਾਰਾਂ ਸਿੱਖਾਂ ਦਾ ਕਤਲੇਆਮ ਕੀਤਾ ਹੈ, ਬਹਿਨ ਬੇਟੀਆਂ ਦੀ ਬੇਅਦਬੀ ਕਰਵਾਈ ਹੈ, ਘਰ ਬਾਰ ਲੁੱਟੇ ਗਏ। ਸਾਡਾ ਅਠਾਰਾਂ ਸਾਲ ਦਾ ਵੀਰਾ ਚਲਾ ਗਿਆ, ਪਿਓ ਚਲਾ ਗਿਆ, ਚਾਚੇ, ਤਾਏ, ਮਾਮਾ, ਮੌਸਾ, ਪੂਰਾ ਟੱਬਰ ਦਾ ਟੱਬਰ ਸਾਡੇ ਘਰ ਦੇ ਦਸ ਜੀ ਗਏ। ਅਸੀਂ ਕਿਵੇਂ ਬਰਦਾਸ਼ਤ ਕਰੀਏ? ਇਹਨਾਂ ਨੇ ਖੂਨੀਆਂ ਨੂੰ ਕਿਵੇਂ ਬਰੀ ਕਰ ਦਿੱਤਾ ਹੈ? ਸਾਡੇ ਨਾਲ ਬਹੁਤ ਹੀ ਬੜਾ ਜ਼ੁਲਮ ਕੀਤਾ ਹੈ। ਇਸ ਕੋਰਟ ਨੇ ਫੈਸਲਾ ਗਲਤ ਸੁਣਾਇਆ ਹੈ। ਕੋਈ ਤੇ ਪਤਾ ਹੀ ਨਹੀਂ ਲੱਗਿਆ, ਅਸੀਂ ਹਾਲੇ ਕੋਰਟ ਪਹੁੰਚੇ ਹੀ ਨਹੀਂ, ਪਹਿਲਾਂ ਹੀ ਕੋਰਟ ਨੇ ਫੈਸਲਾ ਸੁਣਾ ਦਿੱਤਾ। ਕੋਰਟ ਨੇ ਫੈਸਲਾ ਕਿਵੇਂ ਸੁਣਾਇਆ? ਪਹਿਲਾਂ ਜਦੋਂ ਸਾਡਾ ਵਕੀਲ ਵੀ ਨਹੀਂ ਪਹੁੰਚਿਆ ਹਾਲੇ, ਅਸੀਂ ਵੀ ਨਹੀਂ ਪਹੁੰਚੇ, ਕੋਰਟ ਨੇ ਫੈਸਲਾ ਸੁਣਾ ਕੇ ਉਸ ਖੂਨੀ ਨੂੰ ਬਰੀ ਕਰ ਦਿੱਤਾ। ਕਿਵੇਂ ਬਰੀ ਕਰ ਦਿੱਤਾ? ਕੀ ਸੋਚ ਕੇ ਬਰੀ ਕੀਤਾ ਇਸ ਜੱਜ ਨੇ? ਅਸੀਂ ਸੀਬੀਆਈ ਕੋਰਟ ਜਾਵਾਂਗੇ, ਅੱਗੇ ਹੋਰ ਹਾਈ ਕੋਰਟ ਜਾਵਾਂਗੇ। ਅਸੀਂ ਛੱਡਾਂਗੇ ਨਹੀਂ ਇਸ ਖੂਨੀ ਨੂੰ। ਜਾਂ ਤੇ ਉਹਨੂੰ ਫਾਂਸੀ ਦੇ ਦੇਣ, ਸਾਡੇ ਵੀ ਤਾਂ ਮਰ ਗਏ, ਜਾਂ ਤੇ ਉਹਨੂੰ ਕੁਦਰਤ ਮਾਰ ਦੇ, ਹੁਣੇ ਹੀ ਟਿਕ ਪੈ ਜਾਏ, ਅਸੀਂ ਬਰਦਾਸ਼ਤ ਕਰ ਲਾਂਗੇ। ਬਾਕੀ ਅਸੀਂ ਇਹ ਖੂਨੀ ਨੂੰ ਬਿਲਕੁਲ ਵੀ ਨਹੀਂ ਬਖਸ਼ਾਂਗੇ। ਇਸ ਨੂੰ ਬਰੀ ਕਰਕੇ ਬਹੁਤ ਹੀ ਬੜਾ ਫੈਸਲਾ ਗਲਤ ਸੁਣਾਇਆ ਹੈ, ਸੁਣਾਇਆ ਹੈ ਗਲਤ। ਅਸੀਂ ਬਰਦਾਸ਼ਤ ਨਹੀਂ ਕਰ ਸਕਦੇ ਹਾਂ। ਖੂਨੀ ਸਾਡੇ ਅੱਖਾਂ ਦੇ ਸਾਹਮਣੇ ਆਂਦੇ ਨੇ, ਸਾਡੇ ਅੱਖਾਂ ਦੇ ਸਾਹਮਣੇ ਉਹੀ ਲਾਸ਼ਾਂ ਦਾ ਢੇਰ ਆ ਜਾਂਦਾ ਹੈ, ਉਹੀ ਆਵਾਜ਼ ਹੈ, ਬਚਾਓ, ਬਚਾਓ, ਬਚਾਓ। ਅਸੀਂ ਕਿਵੇਂ ਬਰਦਾਸ਼ਤ ਕਰੀਏ? ਸਾਨੂੰ ਬਰਦਾਸ਼ਤ ਨਹੀਂ ਹੁੰਦਾ। ਸਾਡਾ ਟੱਬਰ ਪੂਰਾ ਉਜੜ ਗਿਆ। ਇਕਤਾਲੀ ਸਾਲ ਹੋ ਗਏ, ਅਸੀਂ ਹਾਲੇ ਵੀ ਉਸ ਟੱਬਰ ਨੂੰ ਯਾਦ ਕਰਦੇ ਹਾਂ, ਸਾਡੇ ਨਾਲ ਕਿਵੇਂ ਜ਼ੁਲਮ ਹੋਇਆ ਸੀ। ਇਹ ਫੈਸਲਾ ਬਿਲਕੁਲ ਹੀ ਗਲਤ ਸੁਣਾਇਆ ਹੈ। ਇਸ ਖੂਨੀ ਨੂੰ ਨਾ ਛੱਡਿਆ ਜਾਏ, ਇਹਨੂੰ ਫਾਂਸੀ ਆਣੀ ਚਾਹੀਦੀ ਹੈ।
ਸੁਣਿਆ ਤੁਸੀਂ, ਜਦੋਂ ਉੱਨੀ ਸੌ ਚੁਰਾਸੀ ਨਾਲ ਜੁੜੇ ਇੱਕ ਮਾਮਲੇ ਦੇ ਵਿੱਚ ਸੱਜਣ ਕੁਮਾਰ ਨੂੰ ਬਰੀ ਕੀਤਾ ਗਿਆ ਤਾਂ ਪਰਿਵਾਰਾਂ ਦਾ ਕੀ ਹਾਲ ਹੈ। ਇੱਕ ਵੀਡੀਓ ਤੁਹਾਨੂੰ ਦਿਖਾਈ ਹੈ ਜਿਸ ਦੇ ਵਿੱਚ ਇੱਕ ਮਾਤਾ ਰੋ ਰਹੀ ਹੈ। ਐਦਾਂ ਦੀਆਂ ਘੱਟੋ ਘੱਟ ਪੱਚੀ ਤੀਹ ਵੀਡੀਓ ਅੱਜ ਸਾਹਮਣੇ ਆਈਆਂ, ਜਿਹੜੇ ਪੀੜਿਤ ਪਰਿਵਾਰ ਉੱਥੇ ਰੋ ਰਹੇ ਸੀ ਤੇ ਕਹਿ ਰਹੇ ਸੀ ਕਿ ਸਾਡੇ ਨਾਲ ਧੱਕਾ ਹੋਇਆ। ਉਮੀਦ ਹੈ ਕਿ ਸਿੱਖ ਜਥੇਬੰਦੀਆਂ ਅੱਗੇ ਆਉਣਗੀਆਂ ਤੇ ਇਹਨਾਂ ਦਾ ਕੇਸ ਹਾਈ ਕੋਰਟ ਦੇ ਵਿੱਚ ਅੱਗੇ ਕੈਰੀ ਕਰਨਗੇ ਤੇ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕਰਨਗੇ।
ਰੁਖ ਕਰ ਰਹੇ ਨੇ ਅਗਲੀ ਵੱਡੀ ਖਬਰ ਵੱਲ ਨੂੰ। ਪੰਜਾਬ ਦੇ ਕਿਸਾਨਾਂ ਵੱਲੋਂ ਅੱਜ ਇੱਕ ਹੋਰ ਵੱਡੀ ਮੰਗ ਰੱਖ ਦਿੱਤੀ ਗਈ ਹੈ। ਕੀ ਹੈ ਮੰਗ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸੂਬਿਆਂ 'ਚ ਖਸਖਸ ਦੀ ਖੇਤੀ ਨੂੰ ਮਾਨਤਾ ਦੇ ਰਹੀ ਆ, ਉੱਥੇ ਠੇਕੇ ਵੀ ਹੋ ਰਹੇ ਨੇ ਤੇ ਪੰਜਾਬ ਦੇ ਵਿੱਚ ਸਾਡੇ ਨੌਜਵਾਨ ਮੁੰਡੇ ਚਿੱਟੇ ਦੇ ਟੀਕੇ ਲਾ ਕੇ ਖੁਦਕਸ਼ੀਆਂ ਕਰੀ ਜਾਂਦੇ ਨੇ, ਅਨੇਕਾਂ ਮਰੀ ਜਾਂਦੇ ਨੇ। ਤੇ ਜੇਕਰ ਉਹਨਾਂ ਦਾ ਕੀ ਬਲੱਡ ਨਾਲ ਮਰੀ ਜਾਂਦੇ ਆ, ਆਪਣਾ ਹਾਰਟ ਅਟੈਕ ਨਾਲ ਮਰੀ ਜਾਂਦੇ ਆ, ਗਾੜ੍ਹੇ ਖੂਨ ਨਾਲ ਮਰੀ ਜਾਂਦੇ। ਜੇ ਸਰਕਾਰ ਸਾਨੂੰ ਖਸਖਸ ਦੀ ਖੇਤੀ ਦੀ ਆਪਣਾ ਇਜਾਜ਼ਤ ਦੇ ਦੇ ਤੇ ਨਾ ਤਾਂ ਇੱਥੇ ਅਟੈਕ ਹੋਵੇ, ਨਾ ਬਲੱਡ ਪ੍ਰੈਸ਼ਰ, ਨਾ ਕੈਂਸਰ ਹੋਵੇ ਤੇ ਨਾ ਹੀ ਅਸੀਂ ਮਰੀਏ। ਇਹ ਜੇ ਸਾਨੂੰ ਖਸਖਸ ਦੀ ਖੇਤੀ ਦੀ। ਤੇ ਜਦੋਂ ਇਹ ਵੱਡੇ ਉਹਨਾਂ ਨੇ ਕੀ ਵੱਡੀਆਂ ਵੱਡੀਆਂ ਫੈਕਟਰੀਆਂ ਜਿਹੜੀਆਂ ਉਹ ਲਾ ਛੱਡੀਆਂ ਸ਼ਰਾਬ ਦੀਆਂ, ਉਹ ਬੰਦ ਕਰ ਦੇਣ, ਉਹ ਵੀ ਨਸ਼ਾ ਹੀ ਆ। ਫਿਰ ਇਹਨਾਂ ਨੇ ਸਾਨੂੰ ਹੋਰ ਪੰਗੇ 'ਚ ਪਾ ਲਿਆ। ਇਧਰੋਂ ਦਾ ਬੰਦ ਹੋ ਗਿਆ, ਦੂਜੇ ਪਾਸੇ ਹਸਪਤਾਲਾਂ ਦੇ ਵਿੱਚ ਰੋਜ਼ ਚਾਰ ਚਾਰ ਸੌ ਦੀ ਲਾਈਨ ਲੱਗੀ ਹੁੰਦੀ ਆ। ਨੌਜਵਾਨ ਸਾਡੇ ਮੁੰਡੇ ਹੁੰਦੇ ਨੇ, ਤੜਕੇ ਜਾਂਦੇ ਨੇ ਆਥਣ ਤੇ ਟਰੈਕਟਰ ਤੇ, ਨਾਲੇ ਤਾਂ ਸੌ ਰੁਪਈਆ ਖਰਚ ਕਰਦੇ, ਉਹ ਇੱਕ ਗੋਲੀ ਦਿੰਦੇ ਨੇ। ਜੇ ਉਹ ਗੋਲੀ ਅਸੀਂ ਖਾਈ ਗਏ ਨਾ, ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਬੱਚਾ ਨਹੀਂ ਹੁੰਦਾ, ਸਾਡੀ ਜਿਹੜੀ ਨੌਜਵਾਨ ਪੀੜ੍ਹੀ ਖਤਮ ਹੋ ਜਾਊਗੀ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ, ਜੇ ਪੰਜਾਬ ਨੂੰ ਬਚਾਉਣਾ ਤੇ ਜਵਾਨੀ ਤੇ ਕਿਸਾਨੀ ਨੂੰ ਬਚਾਉਣਾ, ਸਾਨੂੰ ਖਸਖਸ ਦੀ ਖੇਤੀ ਦੀ ਇਜਾਜ਼ਤ।
ਅਗਲੀ ਖਬਰ ਸੀਐਮ ਭਗਵੰਤ ਮਾਨ ਦੇ ਨਾਲ ਜੁੜੀ ਹੈ। ਸੀਐਮ ਭਗਵੰਤ ਮਾਨ ਨੇ ਅੱਜ ਕਾਂਗਰਸ ਤੇ ਅਕਾਲੀ ਦਲ ਦਾ ਹਾਲ ਦੱਸਿਆ ਤੇ ਨਾਲ ਦੀ ਨਾਲ ਖਾਸ ਤੌਰ ਤੇ ਰਾਜਾ ਵੜਿੰਗ ਦਾ ਵੀ ਜ਼ਿਕਰ ਕੀਤਾ। ਕੀ ਕੁਝ ਜਾਣਕਾਰੀ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸੋ ਇਹ ਹੁਣ ਇਹਨਾਂ ਨੂੰ ਦੇਖ ਹੀ ਲਓ, ਇਹਨਾਂ ਨੂੰ ਆ ਕਾਂਗਰਸੀਆਂ ਨੂੰ, ਅਕਾਲੀਆਂ ਨੂੰ, ਬੰਦਾ ਅੱਧਾ ਤਾਂ ਦੇਖ ਕੇ ਹੀ ਬਿਮਾਰ ਹੋ ਜਾਂਦਾ ਇਹਨਾਂ ਨੂੰ ਯਾਰ, ਵੀ ਯਾਰ ਇਹ ਆਉਣਗੇ ਯਾਰ, ਇਹ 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 ਬਣਨਗੇ। ਅੱਧੇ ਤਾਂ ਇਸੇ ਪਛਤਾਵੇ 'ਚ ਹੀ ਬਿਮਾਰ ਹੋ ਜਾਂਦੇ ਵੀ ਇਹਨਾਂ ਨੂੰ ਕਿਉਂ ਬਣਾਤਾ ਸੀ ਪਹਿਲਾਂ ਯਾਰ ਇਹਨਾਂ ਨੂੰ। ਸੋ ਇਹ ਕਿਉਂਕਿ ਨੈਗੇਟਿਵਿਟੀ ਇਹਨਾਂ ਦੇ ਮਾਈਂਡ 'ਚ ਹੀ ਨੈਗੇਟਿਵਿਟੀ ਹੈ ਬਸ। ਇਹ ਪਤਾ ਲੈਣ ਚਲੇ ਜਾਣੇ ਤਾਂ ਡਰਾ ਕੇ ਆਉਂਦੇ ਵੀ ਨਾ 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 ਗਿਆ ਤੂੰ ਤਾਂ ਬਸ ਖਤਮ ਹੈ। ਉਹ ਇੱਕ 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 ਵੀਡੀਓ 'ਚ ਕਹੀ ਜਾਂਦਾ ਉਹ ਰਾਜਾ ਵੜਿੰਗ, ਕਹਿੰਦਾ ਬਾਜਵਾ ਸਾਹਿਬ, ਰੰਧਾਵਾ ਸਾਹਿਬ, ਤੁਸੀਂ ਤਾਂ ਕਹਿੰਦਾ ਹੁਣ ਬਸ ਤਾਹਾਂ ਦੀ ਦਿਲ ਹੈ, ਕਹਿੰਦਾ ਤੁਸੀਂ ਤਾਂ ਸੱਤਰ ਸੱਤਰ ਟੱਪੇ ਫਿਰਦੇ ਹੋ, ਮੈਂ ਛਿਆਲੀ ਸੰਤਾਲੀ ਦੇ ਹੀ ਹਾਂ ਤੇ ਕੰਮ ਕਹਿੰਦਾ ਤੁਹਾਡਾ ਤਾਂ ਹੋ ਗਿਆ। ਲੈ ਦੱਸੋ ਯਾਰ, ਦੱਸੋ। ਸੋ ਇਹ ਇਹ ਨੈਗੇਟਿਵਿਟੀ ਹੈ।
ਤਾਂ ਵੇਖਿਆ ਤੁਸੀਂ ਕਿਸ ਤਰ੍ਹਾਂ ਸੀਐਮ ਭਗਵੰਤ ਮਾਨ ਨੇ ਰਾਜਾ ਵੜਿੰਗ ਦੇ ਬਿਆਨ ਦਾ ਜ਼ਿਕਰ ਕੀਤਾ ਤੇ ਲੋਕਾਂ ਨੂੰ ਦੱਸਿਆ ਕਿ ਰਾਜਾ ਵੜਿੰਗ ਤੇ ਕਾਂਗਰਸ ਪਾਰਟੀ ਦੇ ਕੀ ਹਾਲਾਤ ਨੇ। ਸੋ ਇਹ ਸੀ ਅੱਜ ਦੀਆਂ ਮੁੱਖ ਖਬਰਾਂ। ਵੀਡੀਓ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।